ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਕੈਨੇਡਾ ਗਈ ਧੀ ਨੇ ਆਪਣੀ ਮਾਂ ਨੂੰ 5 ਸਾਲਾਂ ਬਾਅਦ ਬੁਲਾਇਆ ਕੈਨੇਡਾ, ਤਾਂ ਮਾਂ ਏਅਰਪੋਰਟ ਤੇ ਆਪਣੀ ਧੀ ਨੂੰ ਚਾਰੇ ਪਾਸੇ ਲੱਭ ਰਹੀ ਸੀ, ਤਾਂ ਅਚਾਨਕ ਧੀ ਨੇ ਪਿੱਛੇ ਦੀ ਆ ਕੇ ਆਵਾਜ਼ ਮਾਰੀ। ਅੱਗੇ ਜੋ ਹੋਇਆ, ਤੁਸੀਂ ਵੀ ਦੇਖੋ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਲੋਕਾਂ ਦਾ ਰੱਬ ਉੱਤੇ ਵਸਦਾ, ਮੇਰਾ ਤੇਰਿਆਂ ਪੈਰਾਂ 'ਚ ਹਰ।